ਮਿੱਤਰੋ, ਤੁਹਾਨੂੰ ਦੱਸਿਆ ਇਹਨਾਂ। ਹਾਂਜੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Welcome to back channel guys. I hope ਤੁਸੀਂ ਸਾਰੇ ਘੈਂਟ ਹੋ। ਤੇ ਮਿੱਤਰੋ, ਪਹਿਲਾਂ ਮੈਂ ਸਾਈਡ ਤੇ ਹੋ ਲਾਂ, ਧੁੱਪ ਬਹੁਤ ਪੈਂਦੀ ਆ। ਤੇ ਮਿੱਤਰੋ, ਅੱਜ ਦਾ ਵਲੌਗ ਹੈ ਆਪਣਾ, ਆਪਾਂ ਚੱਲੇ ਆ ਦਰਬਾਰ ਸਾਹਿਬ। ਤੇ 3 ਦਿਨ ਪ੍ਰੋਗਰਾਮ ਸੀ ਤੇ 2 ਦਿਨ ਲੰਘ ਗਏ ਆ, ਅੱਜ ਲਾਸਟ ਡੇ ਆ। ਤੇ ਆਪਾਂ ਜਾਣਾ ਵਾ ਦਰਬਾਰ ਸਾਹਿਬ, ਦੋ ਕੁ ਕੰਮ ਆ ਆਪਾਂ ਨੂੰ, ਉਹ ਆਪਾਂ ਕਰਕੇ ਤੇ ਨਾਈਟ ਜਾਣਾ ਵਾ ਦਰਬਾਰ ਸਾਹਿਬ। ਤੇ ਚਲੋ ਮਿੱਤਰੋ, ਮੈਂ ਰੈਡੀ ਹੋਣਾ ਨਹਾ ਧੋ ਕੇ, ਤੇ ਫਿਰ ਹਜੇ 6 ਕੁ ਵੱਜ ਗਏ ਆ ਤੇ ਫਿਰ ਆਪਾਂ ਨਾਈਟ ਜਾਂਦੇ ਆ, 8:30 ਜਾਣਾ ਵਾ, 9 ਕੁ ਵਜੇ ਤੇ ਜਾਂਦੇ ਆ ਆਪਾਂ। ਚਲੋ ਨਾਈਟ ਰੈਡੀ ਹੋ। ਹਾਂਜੀ ਮਿੱਤਰੋ, ਮੈਂ ਨਹਾ ਧੋ ਕੇ ਹੋ ਗਿਆ ਵਾ ਰੈਡੀ ਤੇ ਟਾਈਮ ਹੋ ਗਿਆ ਵਾ, ਤੁਸੀਂ ਦੇਖ ਹੀ ਸਕਦੇ ਹੋ 7:30 ਹੋ ਗਏ ਆ। ਤੇ ਮਿੱਤਰੋ, ਮੈਂ ਸ਼ਾਲੂ ਨੂੰ ਲਾਇਆ ਫੋਨ ਤੇ ਸ਼ਾਲੂ ਕਹਿੰਦਾ ਹੈ ਕਿ ਮੈਂ 8:30 ਵਜੇ ਤੱਕ ਆਉਣਾ ਵਾ। ਤੇ ਮਿੱਤਰੋ, ਚਲੋ ਆਪਾਂ ਸ਼ਾਲੂ ਦੀ ਵੇਟ ਕਰਦੇ ਆ ਤੇ ਫਿਰ ਆਪਾਂ ਚੱਲਦੇ ਆ ਦਰਬਾਰ ਸਾਹਿਬ। ਮਿੱਤਰੋ, ਸ਼ਾਲੂ ਤੇ ਰੋਹਿਤ ਆ ਗਏ ਆ ਤੇ ਬਾਕੀ ਹਜੇ ਦੋ ਬੰਦੇ ਰਹਿੰਦੇ ਆ ਤੇ ਦੋਨੇ ਜਾਣੇ ਆ ਗਏ ਆ। ਸ਼ਾਲੂ ਐਨੂੰ ਵੇਖ ਲੈ, ਬੋਲ ਲਾ ਕੁਛ।
ਆ ਗਏ ਆਪਾਂ, ਆ ਗਏ ਅੱਜ ਵਲੌਗ।
ਹੈਲੋ। ਹਾਂਜੀ, ਤੇ ਚਲੋ ਮਿੱਤਰੋ, ਚੱਲਦੇ ਆ, ਦੋ ਬੰਦੇ ਰਹਿੰਦੇ ਆ, ਫਿਰ ਆਪਾਂ ਚੱਲਦੇ ਆ। ਮਿੱਤਰੋ, ਆਪਣੇ ਦੋ ਬੰਦੇ ਰਹਿ ਗਏ ਸੀ, ਉਹ ਵੀ ਆ ਗਏ ਆ, ਸਮੋਕ ਤੇ ਸਾਗਰ। ਮਿੱਤਰੋ, ਦਰਬਾਰ ਸਾਹਿਬ ਆ ਗਏ ਆ ਆਪਾਂ, ਚੈੱਕ ਕਰੋ ਭੀੜ। ਚਲੋ ਮਿੱਤਰੋ, ਅੰਦਰ ਜਾ ਕੇ ਮਿਲਦੇ ਆ। ਇੱਧਰ ਦੇਖੋ ਮਿੱਤਰੋ, ਦੋਨੇ ਜਾਣੇ ਹੱਥ ਕਿਸ ਤਰ੍ਹਾਂ ਧੋਂਦੇ। ਘਰੇ ਤੁਹਾਡੇ ਲੱਗਾ ਵੀ ਸਲੇਟ ਆ?
ਨਹੀਂ ਵੀਰ ਜੀ, ਸਾਡੇ ਨਹੀਂ ਲੱਗਾ। ਨਹੀਂ ਵੀਰ ਜੀ, ਇਹ ਤੇ ਨਵੀਆਂ ਟੂਟੀਆਂ ਆਈਆਂ।
ਅੱਛਾ, ਕਰ ਲੋ ਦਰਸ਼ਨ ਮਿੱਤਰੋ ਦਰਬਾਰ ਸਾਹਿਬ ਦੇ। ਬਾਕੀ ਬੰਦੇ ਆਪਣੇ ਸਾਰੇ ਤਿਆਰ ਆ, ਮੱਥਾ ਟੇਕ ਲਿਆ ਵਾ ਸਾਰਿਆਂ ਨੇ। ਤੇ ਚਲੋ ਮਿੱਤਰੋ, ਚੱਲਦੇ ਹੁਣ ਆਪਾਂ। ਕਰ ਲੋ ਦਰਸ਼ਨ ਮਿੱਤਰੋ ਸਾਰੇ ਦਰਬਾਰ ਸਾਹਿਬ ਦੇ। ਹਾਂ ਮਿੱਤਰੋ, ਆਪਣੇ ਦਰਬਾਰ ਸਾਹਿਬ ਦਾ ਸਰੋਵਰ ਆ ਤਰਨ ਤਾਰਨ ਦੇ। ਤੇ ਇੱਧਰ ਮਿੱਤਰੋ ਚੈੱਕ ਕਰੋ। ਚਲੋ ਮਿੱਤਰੋ, ਚੱਲਦੇ ਹੁਣ ਅੱਗੇ। ਇੱਧਰ ਦੇਖੋ ਮਿੱਤਰੋ, ਆਉਂਦਿਆਂ ਹੀ ਸਟ੍ਰੀਕਾਂ ਪਾਉਣ ਲੱਗ ਪਏ ਆ। ਆਉਂਦਿਆਂ ਹੀ ਚੈੱਕ ਕਰੋ, ਆਉਂਦਿਆਂ ਹੀ ਸਟ੍ਰੀਕਾਂ, ਆਉਂਦਿਆਂ ਹੀ ਸਟ੍ਰੀਕਾਂ, ਆਉਂਦਿਆਂ ਹੀ ਸਟ੍ਰੀਕਾਂ, ਆਉਂਦਿਆਂ ਹੀ ਸਟ੍ਰੀਕਾਂ। ਇੱਧਰ ਦੇਖੋ ਮਿੱਤਰੋ, ਇਹਨਾਂ ਦਾ ਨਹੀਂ ਕੋਈ ਹਾਲ, ਇਹਨਾਂ ਨੇ ਜਿੱਥੇ ਆਉਣਾ ਵਾ ਇਹਨਾਂ ਦਾ ਗੰਦ ਹੀ, ਸਟ੍ਰੀਕਾਂ ਪਾਈ ਜਾਣੀਆਂ, ਪਾਈ ਜਾਣੀਆਂ ਵਾ। ਆ ਪਾਗਲ ਹੋ ਜਾਂਦੇ ਸਟ੍ਰੀਕਾਂ ਪਾਉਣ ਲੱਗੇ। ਇੱਧਰ ਦੇਖੋ, ਇੱਕ ਆਹ ਵਾ ਰੋਹਿਤ ਤੇ ਇੱਕ ਸ਼ਾਲੂ, ਸਟ੍ਰੀਕਾਂ ਪਾਈ ਜਾਂਦੇ ਆ ਦੱਸ। ਤੇ ਇੱਧਰ ਆਪਣਾ ਬੰਦਾ ਵਲੌਗ। ਚਲੋ ਮਿੱਤਰੋ, ਅੱਗੇ ਜਾ ਕੇ ਮਿਲਦੇ ਹਾਂ। ਹਾਂਜੀ ਮਿੱਤਰੋ, ਆਪਾਂ ਲਾਉਣ ਆ ਗਏ ਹਾਂ ਮੋਮਬੱਤੀਆਂ।
ਆਂਦਾ ਇਹਨੂੰ ਕਹਿੰਦੇ ਅੱਗ, ਮਾਮਾ ਮੈਂ ਤੇ ਪਾਣੀ।
ਉਹ ਫੇਰ ਬੁਝ ਜਾਂਦੀ ਹੈ।
ਓਏ ਆ ਤੇ ਬੁਝੀ।
ਆਈ ਉਹ ਮੋਮ ਜੀ ਲਾ ਦੇ, ਮੋਮ ਜੀ ਲਾ ਦੇ।
ਯਾਰ ਸਿੱਧਾ ਕੰਮ ਕਰਦਾ। ਆ ਵੇ ਆ ਮੋਮ ਜੀ ਲਾਣਾ ਆੜੀ ਪਹਿਲਾਂ, ਫੇਰ ਬਾਲ ਹੁਣ ਰੱਖ।
ਬਲ ਗਈ।
ਇਹ ਬਲ ਗਈ, ਬਲ ਗਈ, ਬਲ ਗਈ।
ਉਹ ਗਈ।
ਉਹ ਲੋ।
ਓ ਯਾਰ, ਆ ਇਹ ਸਿੱਧਾ ਕੰਮ ਕਰ, ਮੋਮਬੱਤੀ ਉੱਤੇ ਸੁੱਟ।
ਤੇਲ ਲਾ ਲਾ ਜਾਂ ਪਹਿਲਾਂ।
ਬਾਬਾ ਤੇ ਆ ਬਲ ਗਈ।
ਉਹ ਬਲ ਗਈ, ਬਲ ਗਈ, ਫੇਰ ਬੁਝ ਜਾਣੀ।
ਵੇਖੀ ਥੱਲੇ ਡਿੱਗ ਜਾਣੀ। ਬਲ ਗਈ, ਬਲ ਗਈ।
ਬਲ ਗਈ, ਬਲ ਗਈ, ਬਲ ਗਈ। ਮੈਂ ਮਸਾਂ ਕਿਤੇ ਮਿੱਤਰੋ ਇੱਕ ਮੋਮਬੱਤੀ ਜਗੀ ਆ, ਉਹ ਵੀ ਬਹੁਤ ਚੱਲੀ।
ਆ ਬਲ ਗਈ।
ਇਹ
ਆ ਵੀ ਬਲ ਗਈ।
ਆ ਇਹ ਤਾਂ ਵੀਡੀਓ ਬਣਾ ਮੇਰੀ, ਉਹ ਨਾ ਕਰ। ਮਿੱਤਰੋ, ਮੋਮਬੱਤੀਆਂ ਨਹੀਂ ਜਗਣ ਦੀਆਂ, ਹਾਰ ਮੰਨ ਲਈ ਆ, ਸ਼ਾਲੂ ਨਹੀਂ ਮੰਨਣ ਦਿਆ ਹਾਰ। ਫਿਰ ਸ਼ਾਲੂ ਕਰਨਾ ਹੀ ਪੈਣਾ ਦੇਸੀ ਤਰੀਕਾ ਜੀ। ਆ ਵੇਖੋ, ਚਲੋ ਮਿੱਤਰੋ, ਸਾਰੀਆਂ ਰੱਖ ਦਿੰਨੇ ਆ ਆਪਾਂ। ਆ ਫਿਰ ਕਰਤਾ ਆਪਾਂ, ਚਲੋ ਚੱਲਦੇ ਆ। ਮਿੱਤਰੋ, ਛਬੀਲ ਲੱਗੀ ਤੇ ਛਬੀਲ ਪੀ ਕੇ ਆਪ ਆ ਗਏ ਆ ਆਪਾਂ ਤੇ ਚੈੱਕ ਕਰੋ, ਭੀੜ ਚੈੱਕ ਕਰੋ। ਉਧਰ ਰੋਹਿਤ ਹੋਣੀ ਸਮੋਸੇ ਖਾਣ ਚਲ ਗਏ ਆ ਤੇ ਇੱਧਰ ਮੈਂ ਤੇ ਸ਼ਾਲੂ ਖਲੋਤੇ ਆ। ਤੇ ਚਲੋ ਮਿੱਤਰੋ, ਸਟ੍ਰੀਕਾਂ ਪਾਉਂਦੇ ਸ਼ਾਲੂ ਅਜੇ ਵੀ। ਚਲੋ ਇੱਧਰ ਦੇਖੋ ਭਾਈ ਹੁਣ ਆ ਗਏ ਆ, ਕਹਿੰਦੇ ਸਮੋਸੇ ਮੁੱਕ ਗਏ ਆ। ਇਹ ਮੁੱਕ ਹੀ ਗਏ ਤੂੰ ਤੇ ਕਹਿਣ ਨਾ। ਓ ਰਵੀ, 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 ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੇ? ਆ ਰਵੀ ਮਿਲ ਗਿਆ ਵਾ। ਗਾਇਸ, ਇੱਕ ਬੰਦਾ ਮਿਲ ਗਿਆ ਆਪਣਾ ਹੋਰ।
ਆ ਉੱਥੇ।
ਚੱਲ ਚੱਲ ਚੱਲ।
ਐਡਾ ਕੇਕ ਕੱਟਿਆ ਈ ਉਹ ਤੇ ਐਡਾ ਕੇਕ ਕੱਟਿਆ ਈ।
ਓਏ ਆ ਕਰੀਮ ਰੋਲ ਲੱਗੀ ਉਧਰ। ਭੀੜ ਬਹੁਤ ਆ। ਓਏ ਕਿੱਦਾਂ ਕੇਕ ਕੱਟਿਆ? ਓ ਤੇਰੀ ਨੂੰ। ਸਾਹਮਣੇ, ਸਾਹਮਣੇ। ਭੀੜ ਚੋਂ ਨਿਕਲ ਕੇ ਮਸਾਂ ਇੱਥੇ ਆਏ ਆ ਸਾਰੇ, ਹੁਣ ਇੱਥੇ ਬਹਿ ਗਏ ਆ।
ਅੰਦਰ ਕੇਕ ਕੱਟਿਆ ਏਡਾ ਵੱਡਾ।
ਕੱਟਿਆ ਜੇ ਉਹ ਉੱਥੇ ਐਡਾ ਕੇਕ।
ਕੱਲ ਦਾ ਹੀ।
ਰਵੀ ਦੱਸ ਉਹਨਾਂ ਨੂੰ, ਐਡਾ ਕੇਕ ਕੱਟਿਆ ਜੇ ਉੱਥੇ। ਮੰਮਾ ਖਾਣਾ ਮੈਂ।
ਨਹੀਂ ਸ਼ਾਲੂ, ਕਿੱਡਾ ਆ ਪੁੱਛ ਨੂੰ ਐ ਉਂਗਲਾਂ ਹੀ ਕਰਦਾ ਓਏ, ਐ ਉਂਗਲਾਂ ਕਰਦਾ, ਪੁੱਛ ਨੂੰ ਅਲਫਾ ਮੋਲ ਆਇਆ।
ਸੱਚ ਰਿਕਾਰਡ ਤੋੜਿਆ 50 ਦਾ ਰੁਮਾਲ।
ਉਹ ਤੇਰੀ ਨੂੰ, ਇਹ ਵੀਰ 40 ਦਾ ਹੋ ਗਿਆ।
ਨਹੀਂ, 50 ਦਾ।
10 ਆਪਣੇ ਲਵਧਾਤੇ।
ਆਇਆ।
ਕੌਣ? ਸ਼ਾਲੂ ਏ, ਅੱਜ ਲੰਗਰ ਕੋਈ ਨਹੀਂ ਛੱਡਣਾ, ਠੀਕ ਆ? ਓਏ ਮਿਹਨਤ ਜਾਰੀ ਰੱਖੋ, ਲੰਗਰ ਕੋਈ ਨਹੀਂ ਛੱਡਣਾ।
ਐਡਾ ਕੇਕ ਕੱਟਿਆ ਉੱਥੇ, ਉਹ ਖਾਣਾ ਜੇ।
ਆ ਲੰਗਰ ਕੋਈ ਨਹੀਂ ਛੱਡਣਾ ਮੋਟੇ, ਠੀਕ ਆ? ਮਿਹਨਤ ਜਾਰੀ ਰੱਖਣੀ ਗੜਛੀ।
ਬਾਕੀ
ਬਾਕੀ ਮਿੱਤਰੋ, ਲੰਗਰ ਆਪਾਂ ਜਾਣਦੇ, ਇੱਧਰ ਦੇਖੋ। ਸ਼ਾਲੂ, ਇੱਧਰ ਮੂੰਹ ਕਰ, ਦੱਸ ਕੁਛ।
ਬਾਕੀ ਮੇਰਾ ਵੀਰ ਭਰਾ ਜਿਹੜਾ ਵੀ ਵਲੋਗ ਵੇਂਦਾ ਆ, ਆ ਜਾਓ ਜਿੰਨੇ ਖਾਣਾ ਪੀਣਾ ਵਾ। ਬਾਹਰ ਐਡਾ ਕੇਕ ਵੀ ਕੱਟਿਆ ਜੇ, ਖਾਓ, ਵਾਧੂ ਲੰਗਰ ਲੱਗੇ ਆ।
ਇੱਧਰ ਪੀਣ ਇੱਧਰ ਰਾਹੁਲ ਵੀ ਆ ਗਿਆ ਵਾ। ਹਾਂ ਫਿਰ ਰਾਹੁਲ, ਲੰਗਰ ਕੋਈ ਨਹੀਂ ਨਾ ਛੱਡਣਾ?
ਹੁਣੇ ਤੇ ਆਏ ਆ।
ਕਹਿੰਦਾ ਹੁਣੇ ਤੇ ਆਏ ਆ। ਚਲੋ ਮਿੱਤਰੋ, ਮਿਲਦੇ
ਓ ਯਾਰ, ਸ਼ਰਟੀ ਖਿੱਚੀ ਹੁੰਦਾ ਤੂੰ।
ਆ। ਤੇ ਕਲਪਕ ਗਿਆ ਵਾ। ਇੱਧਰ ਗੱਲ ਤੇ ਸੁਣ।
ਆ ਲੈ ਨੋਕੀਆ ਚਲਾਉਣ ਵਾਲਿਓ।
ਨਹੀਂ।
ਦੱਸ।
ਲੰਗਰ ਪਾਰ ਮਹਿਕਮਾ ਪੈ ਗਈ ਆ।
ਗਾਇਸ, ਆ ਜਿਹੜਾ ਬੰਦਾ ਨਾ, ਇਹ ਚੋਰ ਹਰ ਹਰ ਵਲੋਗ ਚ ਲੜਦਾ ਹੈ।
ਆ ਜਿਹੜਾ
ਮੈਂ ਬਾਬੇ ਕਰਕੇ ਨਹੀਂ ਇੱਥੇ ਕੁਛ ਕਹਿਣ ਡਿਆ।
ਅੱਛਾ।
ਤੁਹਾਨੂੰ ਪਤਾ ਫਿਰ ਮੇਰਾ ਗੁੱਸਾ ਕਿਹੋ ਜਿਹਾ।
ਨਹੀਂ ਜੇ
ਸਖਤ।
ਡਰਾਮੇ ਬਾਈ ਹੈ ਨਾ ਲਾ।
ਤੇ ਤੁਹਾਨੂੰ ਪਤਾ ਫਿਰ ਸੰਗਤ ਵਿੱਚੋਂ ਕੱਢ ਕੱਢ ਕੇ ਮਾਰਨਾ ਇਹਨੂੰ ਮੈਂ।
ਚੱਲ ਆ ਤੈਨੂੰ, ਚੱਲ ਆ ਤੈਨੂੰ ਏਡਾ ਕੇਕ ਖਵਾਵਾਂ, ਉਧਰ ਕੱਟਿਆ ਸੀ।
ਖਾਲੀ ਮੈਦਾਨ ਚ ਆ ਜਾਓ ਯਾਰ।
ਚਲੋ ਚਲੀਏ ਯਾਰ, ਉਧਰਲੇ ਬੰਨੇ ਬਾਹਰ।
ਓਏ ਇੱਧਰ ਆ, ਇੱਧਰ ਆ।
ਹੈਗੇ।
ਕੱਢ ਹੁਣ ਜੇਬ ਚ।
ਗਾਈ, ਇੱਧਰ ਦੇਖੋ।
ਇੱਧਰ ਦੇਖੋ, ਮੋਮਬੱਤੀਆਂ ਚੋਰੀ,
ਇੱਕ ਉਹ ਮੋਮਬੱਤੀਆਂ ਚੋਰੀ ਕਰ ਰੋ ਫੜਾ ਗਿਆ।
ਮੋਮਬੱਤੀਆਂ ਚੋਰੀ ਕਰਨ ਦਿਆ ਜੇ। ਉਹ ਜੇ ਸੁਣ।
ਇੰਨੇ ਨੇ ਪਾਈ ਗਾਇਸ, ਇੰਨੇ ਪਾਈ ਆ।
ਤਾਂ ਹੀ ਨੀ ਲਿਆਉਂਦੇ ਇੱਥੇ, ਤਾਂ ਹੀ ਨੀ ਲਿਆਉਂਦੇ ਇੱਥੇ।
ਮੇਰਾ ਫੋਨ ਗਾਇਬ ਹੋ ਗਿਆ ਜੇ ਮੇਰਾ ਫੋਨ। ਆਵੇ ਫੋਨ ਮੇਰਾ ਚੋਰ।
ਇੱਧਰ ਦੇਖੋ। ਆ ਵੇਖ ਲਓ ਮਿੱਤਰੋ, ਤੁਹਾਨੂੰ ਦੱਸਿਆ ਇਹਨਾਂ ਨੇ ਲੰਗਰ ਕੋਈ ਨਹੀਂ ਛੱਡਣਾ। ਇੱਧਰ ਦੇਖੋ, ਤਿੰਨ ਤਿੰਨ, ਤਿੰਨ ਪਹਿਲਾਂ ਖਾ ਲਏ, ਤਿੰਨ ਹੁਣ। ਇੱਧਰ ਦੇਖੋ ਸ਼ਾਲੂ, ਸ਼ਾਲੂ ਕਿੰਨੇ ਖਾ ਲਏ? ਤੇ ਇੱਕ ਮੈਂ ਖਾਏ, ਦੋ ਮੈਂ ਖਾ ਲਏ ਆ। ਤੇ ਇੱਧਰ ਅਸ਼ੇ ਖਾਂਦੇ ਆ ਚਾਰ, ਤੇ ਆਹ ਪੰਜਵਾਂ ਮੇਰਾ ਵਾ। ਤੇ ਇੱਧਰ ਆਹ ਵੇਖ ਲਓ, 10 ਮੇਰਾ ਵੀ ਖਾਣ ਨੂੰ ਫਿਰਦਾ। ਇੱਧਰ ਦੇਖੋ।
ਸਾਲਿਓ ਇੱਧਰ ਲਿਆ ਹੱਥ 'ਚ। ਚਲੋ ਮਿੱਤਰੋ, ਮੈਂ
ਹਾਂਜੀ ਗਾਇਸ, ਤੁਸੀਂ ਵੀ ਆਇਓ ਜਦੋਂ ਖਾਓਗੇ।
24 ਵਰਗੀ ਲੱਗਣ।
Control, control, Uday.
ਚਾਰ ਚਾਰ ਰੀ ਚੱਲੇ ਜੇ ਆ, ਵੇਖੋ ਅਸੀਂ ਖਲੋ ਗਏ ਆ।
ਆ 24, ਆ 24 ਵਾਰੀ ਚੱਲੇ ਹੁਣ, 24 ਵਾਰੀ।
ਚਾਰ
ਮਿੱਤਰੋ, ਅਸੀਂ ਵੀ ਖਾ ਲਏ ਆ, ਸ਼ਾਲੂ ਵੀ ਖਾਣ ਦਿਆ ਵਾ ਤੇ ਆ ਵੇਖ ਲੋ, ਫੇਰ ਚੱਲੇ ਪੰਜਵੀਂ ਵਾਰੀ, ਪੰਜਵੀਂ ਵਾਰੀ ਚੱਲੇ।
ਚਾਰ ਵਾਰੀ ਦੀ 24 ਵਾਰੀ।
ਮੈਂ ਕੈਮਰਾ ਔਨ ਕਰਤਾ, ਤਦ ਕਰਕੇ ਸੰਗ ਕੇ ਬਹਿ ਗਏ ਆ। ਰਾਹੁਲ,
ਕੈਮਰੇ ਗਾੜੀ ਇਹਨਾਂ ਦੀ ਬੂਥੀ ਬੰਦ ਹੋ ਜਾਂਦੀ।
ਕਿੰਨੀ ਵਾਰੀ ਹੋਇਆ ਰਾਹੁਲ? ਝੂਠ ਨਾ ਮਾਰੀ, ਗੁਰਦਾਰੇ ਆਇਆ ਤੂੰ।
ਇੱਕ ਵਾਰੀ। ਲੈ ਬਾਬੇ ਘਰੇ ਆਏ ਦੋ ਵਾਰੀ,
ਤਿੰਨ ਵਾਰੀ ਤੇ ਤੈਨੂੰ ਕੈਮਰੇ 'ਚ ਅਸੀਂ ਵਿਖਾਤਾ।
ਨਹੀਂ ਰਾਹੁਲ, ਤਿੰਨ ਵਾਰੀ ਤੈਨੂੰ ਕੈਮਰੇ ਦੇ ਅੱਗੇ ਦਿਖਾਤਾ। ਤੂੰ ਸਿੱਧਾ ਕਹਿ ਦੇ 24 ਵਾਰੀ ਹੋਇਆ।
ਤਿੰਨ ਵਾਰੀ ਹੁਣੇ ਦਿਖਾ। ਲੈ
ਲੰਗਰ ਹੀ ਮੈਂ
ਲੈ ਤਾਂ ਫਿਰ ਲੈਣਾ ਲੱਗ ਲੈਣ ਲੈਣ
ਲੈਣਾ ਕਿ ਨਹੀਂ? ਬਾਈ ਕਰਾ ਉਹਨੂੰ ਨਾਂ ਲੈ ਮੇਰਾ ਜਾ ਕੇ ਉਹਨੂੰ ਕਹਿ ਜਾ ਉਹਨੇ
ਤਾਂ ਅੱਗੇ ਆ ਕਿੱਥੋਂ ਲਿਆ ਸੀ ਜੇ ਉਹਦਾ ਨਾਂ
ਉਹਨੇ ਮੈਨੂੰ ਆਪ
ਆ ਇਹ ਸਾਲਾ ਬਿੱਲਾ ਜੀ ਓਦਾਂ ਖਲੋਤੇ ਸਾਰੇ। ਫੜੀ ਫੜੀ ਫੜੀ। ਰਾਹੁਲ ਨੂੰ ਬੁਲਾ। ਓਏ ਮੋਟਾ ਪਰਿਓ ਹੀ ਸਾਗਰਾ ਪਰਿਓ। ਓਏ ਲੱਪੂ ਆਇਆ ਈ ਓਏ ਰਾਹੁਲ, ਲੱਪੂ ਪਰਮ ਓਏ,
ਪਰਮ ਓਏ ਕਿੱਥੇ ਖਲੋਤੇ, ਕਿੱਥੇ ਆ?
ਕਿੱਥੇ ਖਲੋ ਬੋਲ ਦੋ ਹੁੰਦੀ ਤੇ ਓਏ।
ਵੱਖਰਾ ਦਿਖਣ ਦਿਆ
ਗਿਆਨੀ, ਗਿਆਨੀ, ਗਿਆਨੀ
ਦੋ ਦੋ। ਓਏ ਪਰਮ, ਓਏ ਪਰਮ,
ਗਿਆਨੀ, ਗਿਆਨੀ।
ਤੇਰੀ ਚ ਰੱਖੀ ਜਵਾਨੀ। ਉਹ ਚਲੋ ਚੱਲੀਏ, ਬੰਦੇ ਪੂਰੇ ਹੋ ਗਏ ਆ।
ਓਏ
ਦੋ ਦੋ ਘੰਟੇ
ਪਿੰਡੀ
ਆਏ ਰਿੰਕੂ ਚਾਚੇ ਦਾ ਪਿੰਡੀ ਜੇ ਆ
ਆਏ ਆਏ
ਬਾਹਰ
ਰਿੰਕੂ ਚਾਚੇ ਦਾ।
ਆਏ। ਆ ਬੰਦਾ ਮੇਰੇ ਨਾਲ ਸਕੂਲ ਚ ਪੜਿਆ ਵਾ। ਆ ਵੇਖੋ, ਦੋ ਦੋ ਇਕੱਠੇ ਹੀ ਦੋ ਦੋ। ਆ ਵੇਖੋ, ਬਟਨ ਖੋਲੀ ਜਾਂਦਾ ਬਾਰ ਬਾਰ ਮੇਰੇ। ਓਏ
ਆ ਦੋ ਦੋ ਗਲਾਸ ਗਾਇਸ ਇਕੱਠੇ ਫੜੇ।
ਦੋ ਦੋ ਗਲਾਸ ਫੜੇ ਅੱਜ। ਹਾਂਜੀ, ਆ ਭਰਾ ਆਪਣਾ। ਆ ਵੇਖੋ, ਸਾਰੇ ਆਪਣੇ ਬੰਦੇ, ਇਕੱਠ ਹੋਇਆ ਪੂਰਾ, ਚੈੱਕ ਕਰੋ। ਆਪਣੇ ਸਾਰੇ ਆਪਣੇ ਨੂਰ ਦੇ ਅੱਡੇ ਦੇ ਬੰਦੇ ਆ, ਚੈੱਕ ਕਰੋ।
ਸਾਰੇ ਲੰਗੜ ਮਾਰੂ ਗਏ ਗਿਆ।
ਆ ਵੇਖੋ, ਪੰਜ ਗਲਾਸ ਪੀ ਲਏ ਇਹਨੇ। ਹਾਂਜੀ, ਛੇਵਾਂ ਗਲਾਸ।
ਛੇਵਾਂ ਗਲਾਸ ਇਹ ਆ।
ਨਹੀਂ, ਬੀਬਾ ਬੋਏ ਕਿੱਧਰ ਵੇਖਣ ਦਿਆ?
ਬੀਬੀ ਨਾ ਸੁੱਟ ਦਿਆ ਰੱਖਿਆ ਲੈ ਦਾ ਰੁਮਾਲ
ਮੈਂ ਚਪੇੜਾ ਮਾਰ।
ਰਾਹੁਲ ਹੀ, ਰਾਹੁਲ, ਰਾਹੁਲ ਹੀ, ਰਾਹੁਲ ਹੀ।
ਨਿਕੜਾ ਮੈਂ ਕੀ ਬਣਾਇਆ?
ਮੋਟੇ
ਗਾਲਾਂ ਕੱਢ, ਗਾਲਾਂ ਕੱਢ।
ਤੁਸੀਂ ਕੀ ਕਹਿਣਾ ਚਾਹੋਗੇ ਤੁਸੀਂ?
ਕੀ ਕਹਿਣਾ ਚਾਹੋਗੇ ਭਾਈ?
ਕਹਿਣ ਨੂੰ ਭੈਣ ਜੋ ਮੈਂ ਕਰੇ ਇੰਟਰਵਿਊ ਦੇਣੇ।
ਲੈਣ ਵੇਖੋ ਭਾਈ ਕਿੱਡੀ ਇਹਦੇ ਵੇਖ ਹੋਣੀ, ਵੇਖ ਲਓ।
ਇੱਥੇ ਲੱਗਾ ਇਹ।
ਕੀ ਲੰਗਰ ਚ ਪਤਾ ਕੀ ਕੀ ਆ?
ਲੰਗਰ ਚ ਪਤਾ
ਹਲੇ ਜਾ ਕੇ ਪਤਾ ਲੱਗੂ।
अच्छा, हमको सिखा रिया है।
ਹਲੇ ਕਿੱਦਾਂ ਜਾ ਕੇ ਪਤਾ ਲੱਗੂਗਾ।
ਕਿੱਡੀ ਲੈਣ ਜੇ ਇਹ ਲੱਗਾ ਬੰਦਾ Okay okay.
ਚੱਲ ਠੀਕ ਆ ਏ। ਨਹੀਂ ਹੁਣ ਮੇਰੇ ਭਰਾ ਸਾਰੇ ਦੱਸ ਦਿਓ, ਝੂਠ ਨਾ ਕੋਈ ਵੀ ਬੋਲਿਓ, ਝੂਠ ਕੋਈ ਨਾ ਬੋਲਿਓ। ਕੜਛੀ ਲਫਾਫਾ ਲਿਆਂਦਾ ਕਿ ਨਹੀਂ?
ਇਹਨਾਂ ਨੇ ਲਿਆਂਦਾ।
ਲਿਆਂਦਾ, ਜਸ਼ਨ ਘਰੇ ਰੱਖ ਆਏ ਸੀ।
ਮੇਰੇ ਘਰੇ ਰੱਖ ਆਇਆ। ਚੱਲ ਤੂੰ।
ਮੈਂ ਸ਼ਾਲੂ ਘਰੇ।
ਲਿਆਂਦਾ ਹੀ ਨਹੀਂ ਆ ਸਾਗਰਾ ਤੂੰ?
ਨਹੀਂ ਨਹੀਂ ਭਰਾ।
ਮੋਟੇ ਤੂੰ ਨਹੀਂ ਲਿਆਂਦਾ?
ਮੋਟੇ ਨੇ ਟੈਂਕੀ।
ਹਾਂਜੀ ਵੀ ਹਾਂਜੀ ਗਾਇਸ, ਹੋਰ ਜਾਣ
ਜੋ ਜਹਾਨ ਦੀ ਪੁਲਿਸ ਲੱਭਦੀ ਫਿਰਦੀ ਆ।
ਅੱਜ ਹੀ ਅੱਜ ਆ ਗਿਆ ਵਾ।
ਭਈਆ ਲੰਗਰ ਖਾਣ ਆਏ ਸਾਰੇ, ਵੇਖੋ ਜਨਤਾ ਸਾਰੀ।
ਨਹੀਂ ਤੇ ਤੂੰ ਨਹੀਂ ਆਇਆ?
ਮੈਂ ਨਹੀਂ ਖਾਂਦਾ ਲੰਗਰ।
ਤੂੰ ਕਿਉਂ ਨਹੀਂ ਖਾਂਦਾ ਮਾਮਾ? ਹਾਂਜੀ ਮਿੱਤਰੋ, ਪ੍ਰਸ਼ਾਦ ਮਿਲਣ ਆਏ ਆ। ਮੋਟੇ ਬੀਬਾ ਕੋਏ ਉਹਨੂੰ ਬੁਲਾ। ਹੋਰ ਪੰਮੋ ਆਇਆ। ਬੀਬਾ ਓਏ ਓਏ ਰਾਹੁਲ, ਰਾਹੁਲ, ਰਾਹੁਲ,
ਰਾਹੁਲ।
ਜਾ ਮੜਾ ਇਹਦੇ ਵੱਲ। ਓਏ ਕਿੱਦਾਂ ਵੇਖ ਲਓ ਮਿੱਤਰੋ ਸਟਾਨੀਆਂ ਉਹਨਾਂ ਦੀਆਂ। ਕੀ ਕਹਿੰਦਾ ਸੀ ਇਹ?
ਉਹਦਾ ਕਹਿੰਦਾ ਮੰਮੀ ਦਾ ਵੀ ਕੜਾਹ ਪਾ ਦੋ, ਡੈਡੀ ਦਾ ਵੀ, ਹੁਣ ਖਾਦਾ ਨਹੀਂ ਮੈਂ।
ਹਾਂ ਸਹੀ ਗੱਲ, ਸਹੀ ਗੱਲ।
ਕਿਉਂ ਮਾਰ ਕੜਾਹ ਦੇ ਸ਼ਾਲੂ।
ਚਾਲੂ ਏ।
ਗਿਆਨੀ।
ਹੁਣ ਨਹੀਂ ਖਾਦਾ ਹੈਣਾ, ਹੁਣ ਨਹੀਂ ਖਾਦਾ ਹੈਣਾ। ਓਏ ਦਾਲ ਵੀ ਪਈ ਆ। ਹਾਂਜੀ ਮਿੱਤਰੋ, ਆਪਣੇ ਬੰਦੇ ਮਿਲ ਗਏ ਆ। ਹੋਰ ਕਵਿਸ਼, ਓ ਵੀਰੇ, ਓ ਓ ਵੀਰੇ, ਓ ਠੀਕ ਠਾਕ ਆ?
ਚੂਪਾ ਗੈਂਗ ਦੇ ਰੀਅਲ ਮੈਂਬਰ।
ਤੇ ਵੱਡਾ।
ਚੈੱਕ ਕਰੋ ਗਾਇਸ ਸਜਾਵਟ ਵੀ।
ਹਾਂਜੀ ਮਿੱਤਰੋ, ਚੱਲ ਗਏ ਨੇ ਪਟਾਕੇ।
ਆ ਕੀ ਪੈ ਮੂੰਹ 'ਚ ਲੱਗਾ ਹੀ ਕੁਛ।
ਬਚਾਉਣ ਵਾਲਾ ਆ ਗਿਆ, ਆਖੋ ਸਤਿਨਾਮ। ਉਹ ਕਰਨ ਵਾਲਾ ਕੋਈ ਨਹੀਂ। ਅਸੀਂ ਬਸ ਹੋ ਜਾਂਦੇ ਹਾਂ ਜਦੋਂ ਗੁਰੂ ਦੇ ਕੋਲ।
ਮਿੱਤਰੋ, ਇੱਥੇ ਟੀਪਾ ਗਵਾਚ ਗਿਆ ਵਾ। ਹਾਲੇ ਚੈੱਕ ਕਰ ਲੈ ਭਰਾਵਾ, ਚੈੱਕ ਕਰ ਲੈ, ਚੈੱਕ ਕਰ ਲੈ, ਚੈੱਕ ਕਰ ਲੈ, ਚੈੱਕ ਕਰ ਲੈ।
ਫੜਾ ਇਹਨੂੰ ਟੀਪਾ ਵਲੋਗਰਾ।
ਆਲੇ ਆਲੇ ਕਰ ਲੈ ਚੈੱਕ। ਵੇਖ ਲੋ ਮੇਰੀਆਂ ਜੇਬੀਆਂ ਚੈੱਕ ਕਰ ਲੋ, ਹੋਰ ਕੋਈ ਸ਼ੱਕ ਭਰਾਵਾ? ਲੋ ਕਰ ਲੋ ਚੈੱਕ।
ਕਬਰ ਸਾਲਿਆ।
ਮੈਂ ਤੇ ਕਹਿਣ ਨਾ ਚੈੱਕ ਕਰ ਲੋ ਭਰਾਵਾ,
ਉਹ ਚਿੱਟੇ ਨਿਊਡਲ ਹੀ ਭਰਾਵਾ। ਆਹੋ, ਆਓ ਚਲੀ।
ਚੈੱਕ ਕਰ ਲੋ, ਤੁਹਾਨੂੰ ਤੇ ਮੈਂ ਕਹਿਣ ਨਾ। ਹਾਂਜੀ ਮਿੱਤਰੋ, ਆਪਾਂ ਸਭ ਤੋਂ ਉੱਪਰ ਆ ਗਏ ਆ ਤੇ ਹੁਣ ਚੱਲਣ ਲੱਗੇ ਆ, ਬੰਬ ਚੱਲਣ ਲੱਗੇ ਆ। ਤੇ ਚਲੋ ਮਿੱਤਰੋ, ਨਜ਼ਾਰਾ ਚੈੱਕ ਕਰੋ। ਚੈੱਕ ਕਰੋ ਮਿੱਤਰੋ, ਭੀੜ ਬਹੁਤ ਜ਼ਿਆਦੀ ਭੀੜ ਆ ਮਿੱਤਰੋ। ਅੱਜ ਲਾਸਟ ਦਿਨ ਆ ਤਦ ਕਰਕੇ। ਬਾਕੀ ਦਰਬਾਰ ਸਾਹਿਬ ਦਾ ਨਜ਼ਾਰਾ ਚੈੱਕ ਕਰੋ। ਮਿੱਤਰੋ, ਉੱਧਰ ਚੱਲ ਗਏ ਆ ਤੇ ਇੱਧਰ ਚੱਲਣ ਲੱਗੇ। ਮਿੱਤਰੋ, ਨੀਚੇ ਜਨਤਾ ਚੈੱਕ ਕਰੋ, ਦੁਨੀਆ ਸਾਰਾ ਜਨਤਾ।
ਚੈੱਕ ਕਰੋ ਗਾਇਸ ਭੀੜ, ਚੈੱਕ ਕਰੋ ਭੀੜ। ਬਾਕੀ ਆ ਆਪਣਾ ਗੁਰਦੁਆਰਾ ਇੱਧਰ ਬਣ ਗਿਆ ਆ।
ਜ਼ੋਰ ਦਾ ਵੱਜਾ ਜੇ।
ਤੇਰੀ ਪਿੰਡ ਪਾੜ ਗਈ।
ਅੱਠ ਨਾ ਦਾ।
ਇੱਕ ਨਾ ਮੰਮਾ ਟੁੱਟਣ ਵਾਲਾ ਵਾ। ਮੈਂ ਫੋਨ ਬਣਾ।
ਮਿੱਤਰੋ, ਜਨਤਾ ਚੈੱਕ ਕਰੋ, ਜਨਤਾ। ਜਨਤਾ ਚੈੱਕ ਕਰੋ ਮਿੱਤਰੋ, ਥੱਲੇ ਇੱਧਰ ਜਨਤਾ ਚੈੱਕ ਕਰੋ।
ਚਲੀਏ ਬਸ। ਆਪ ਕਰਨਾ ਜਾਵਾਂਗੇ।
ਥੱਲੇ ਉਤਰੀਏ।
ਉੱਤਰ।
ਮਿੱਤਰੋ, ਪਟਾਕੇ ਹੋ ਗਿਆ ਸਮਾਪਤੀ ਤੇ ਹੁਣ ਦੁਨੀਆ ਚੈੱਕ ਕਰੋ, ਸਾਰੇ ਨੀਚੇ ਜਾਂਦੇ ਆ। ਇੱਕ ਵਾਰੀ ਦਰਸ਼ਨ ਕਰ ਲਓ ਤੁਸੀਂ, ਕਰ ਲਓ ਦਰਸ਼ਨ ਮਿੱਤਰੋ, ਜਿੰਨਾ ਜਿੰਨਾ ਦਰਸ਼ਨ ਕਰਨੇ ਆ ਸਾਰੇ ਦਰਸ਼ਨ ਕਰ ਲਓ। ਤੇ ਬਾਕੀ ਇੱਧਰ ਲੱਗੀ ਆ ਮਿੱਤਰੋ ਆਈਸਕ੍ਰੀਮ, ਚੈੱਕ ਕਰੋ ਜਨਤਾ। ਹਾਂਜੀ ਮਿੱਤਰੋ, ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆ ਗਏ ਆ ਤੇ ਮਿੱਤਰੋ ਟਾਈਮ ਹੋ ਗਿਆ ਵਾ 1:07 ਹੋ ਗਏ ਆ। ਤੇ ਮਿੱਤਰੋ ਹੁਣ ਆਪਾਂ ਚੱਲੇ ਆ ਘਰ। ਤੇ ਆ ਵੇਖ ਲਓ ਸ਼ੈਤਾਨੀਆਂ ਕਰਨ ਦੇ ਆ ਸ਼ਾਲੂ ਤੇ ਤਿੰਨ ਜਾਣੇ ਉਧਰ ਆ। Welcome to back ਨਾਲ ਲਗਾਈ। ਮਿੱਤਰੋ, ਮੈਂ ਆ ਗਿਆ ਘਰ। ਹੋਪ ਕਰਦਾ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ। ਵਧੀਆ ਲੱਗਾ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਬਾਕੀ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਟਿਲ then take care, ਰੱਬ ਰਾਖਾ ਜੀ।